ਪੰਜਾਬ ਮੰਡੀ ਬੋਰਡ ਦੇ ਅਧੀਨ ਜਿਹੜੀਆਂ ਸੜਕਾਂ ਆਉਂਦੀਆਂ ਨੇ, ਉਸ ਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਫੜਿਆ ਗਿਆ। ਇਹਨਾਂ ਟੋਇਆਂ ਅਤੇ ਇਹਨਾਂ ਖੱਡਿਆਂ ਦੀ ਭਰਪਾਈ ਕਰਨ ਦੇ ਲਈ ਕੁੱਲ 3369 ਕਿਲੋਮੀਟਰ ਲਿੰਕ ਸੜਕਾਂ ਜਿਹੜੀਆਂ ਸੀ, ਉਹਨਾਂ ਦੀ ਮੁਰੰਮਤ ਕੀਤੀ ਜਾਣੀ ਸੀ ਪੰਜਾਬ ਮੰਡੀ ਬੋਰਡ ਵੱਲੋਂ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਉਹਨਾਂ ਦਾ ਸੱਚ ਤੇ ਝੂਠ ਫੜ ਲਿਆ, ਦੱਸਤਾ ਕਿ ਭਾਈ ਆਹ ਸੜਕ ਤਾਂ ਬਿਲਕੁਲ ਓਕੇ ਹੈ, ਇਹ ਸੜਕ ਦੇ ਉੱਤੇ ਤਾਂ ਟੋਏ ਹੀ ਨਹੀਂ ਹੈਗੇ। ਯਾਨੀ ਕਿ ਇਸ ਤਰੀਕੇ ਨਾਲ ਕੁੱਲ ਸੜਕਾਂ ਜਿਹੜੀਆਂ ਨੇ ਉਹ 3370 ਤੋਂ ਘਟ ਕੇ ਰਹਿ ਗਈਆਂ ਜੀ 2526। ਜਿਹੜੀ ਲੰਬਾਈ ਬਣਦੀ ਸੀ 8872 ਕਿਲੋਮੀਟਰ ਪਹਿਲਾਂ, ਕਿ ਭਾਈ ਆਹ ਅੰਦਾਜ਼ਾ ਅਸੀਂ ਲਾ ਕੇ ਭੇਜਿਆ, ਤੇ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ AI ਦਾ ਸਰਵੇ ਹੋਇਆ ਤਾਜ਼ਾ ਹੁਣੇ, ਤਾਂ ਫਿਰ ਉਹ ਲੰਬਾਈ ਰਹਿ ਗਈ ਜੀ 7517 ਕਿਲੋਮੀਟਰ। ਸਾਡੇ ਜਿਹੜੇ ਮਹਿਕਮਿਆਂ ਦੇ ਅਧਿਕਾਰੀ ਨੇ, ਉਹਨਾਂ ਦੀਆਂ ਤਨਖਾਹਾਂ ਹੀ ਇੰਨੀਆਂ ਜ਼ਿਆਦਾ ਨੇ ਕਿ ਕਿਸੇ ਹੋਰ ਹੀਲੇ ਵਸੀਲੇ ਵੱਲ ਵੇਖਣ ਦੀ ਜਾਂ ਝਾਕਣ ਦੀ ਤਾਂ ਲੋੜ ਹੀ ਨਾ ਪਵੇ। ਪਰ ਫਿਰ ਵੀ ਸਾਡੇ ਜਿਹੜੇ ਭ੍ਰਿਸ਼ਟ ਅਧਿਕਾਰੀ ਨੇ, ਉਹਨਾਂ ਅਧਿਕਾਰੀਆਂ ਨੂੰ ਮਤਲਬ ਚੈਨ ਨਹੀਂ ਆਉਂਦਾ। ਉਹਨਾਂ ਨੇ ਜਨਤਾ ਦੀ ਲੁੱਟ ਕਿਸੇ ਨਾ ਕਿਸੇ ਤਰੀਕੇ ਨਾਲ ਕਰਨੀ ਹੁੰਦੀ ਆ। ਪੰਜਾਬ ਸਰਕਾਰ ਨੂੰ ਦੇਣੀ ਬਣਦੀ ਹੈ ਸੱਚਮੁੱਚ ਵਧਾਈ। ਪੰਜਾਬ ਮੰਡੀ ਬੋਰਡ ਦੇ ਕੁਝ ਇਮਾਨਦਾਰ ਕਰਮਚਾਰੀਆਂ ਨੇ ਕਰ ਵਿਖਾਇਆ ਇੱਕ ਅਨੋਖਾ ਕਾਰਨਾਮਾ। ਪੰਜਾਬ ਦੇ ਖਜ਼ਾਨੇ ਯਾਨੀ ਕਿ ਆਪਣੀਆਂ ਜੇਬਾਂ ਦੀ ਲਗਭਗ ਹੋ ਚੁੱਕੀ ਹੈ 384 ਕਰੋੜ ਰੁਪਏ ਦੀ ਬਚਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪਿੰਡਾਂ ਦੀ ਗੱਲ ਕਰਦੇ ਹਾਂ, ਜਦੋਂ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਪੇਂਡੂ ਸੜਕਾਂ ਦੀ ਗੱਲ, ਯਾਨੀ ਕਿ ਜਿਹਨੂੰ ਲਿੰਕ ਸੜਕਾਂ ਕਿਹਾ ਜਾਂਦਾ, ਉਸ ਦੀ ਗੱਲ ਕਰਨੀ ਬਹੁਤ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਗਾਹੇ ਬਗਾਹੇ ਜਦੋਂ ਵੀ ਅਸੀਂ ਪਿੰਡਾਂ ਤੋਂ ਲੈ ਕੇ ਸ਼ਹਿਰ ਤੱਕ ਪਹੁੰਚ ਕਰਨੀ ਹੁੰਦੀ ਹੈ ਤਾਂ ਸਾਨੂੰ ਪੇਂਡੂ ਸੜਕਾਂ ਹੀ ਵਾਰਾ ਖਾਂਦੀਆਂ ਨੇ। ਔਰ ਪੇਂਡੂ ਸੜਕਾਂ ਜਿਹੜੀਆਂ ਨੇ ਉਹ ਕਈ ਸਾਰੇ ਅਦਾਰਿਆਂ ਦੇ ਅਧੀਨ ਆਉਂਦੀਆਂ ਨੇ। ਜਿੱਦਾਂ ਪੰਜਾਬ ਮੰਡੀ ਬੋਰਡ ਹੈ, ਪੰਜਾਬ ਮੰਡੀ ਬੋਰਡ ਦੇ ਅਧੀਨ ਜਿਹੜੀਆਂ ਸੜਕਾਂ ਆਉਂਦੀਆਂ ਨੇ ਉਸ ਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਫੜਿਆ ਗਿਆ ਔਰ ਉਸ ਘਪਲੇ ਤੋਂ ਜਿਹੜੀ ਬਚਤ ਹੋਣੀ ਸੀ ਉਹ ਬਚਤ ਹੁਣ ਸਿੱਧੇ ਤੌਰ ਦੇ ਉੱਤੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾ ਰਹੀ ਹੈ। ਯਾਨੀ ਕਿ ਉਹ ਚੂਨਾ ਸੀ ਜਿਹੜਾ ਉਹ ਕੁਝ ਅਧਿਕਾਰੀਆਂ ਦੇ ਰਾਹੀਂ ਆਪਣੀਆਂ, ਯਾਨੀ ਕਿ ਟੈਕਸ ਕਰਦਾਤਾ ਨੇ ਜਿਹੜੇ, ਟੈਕਸ ਪੇਅਰ ਨੇ ਜਿਹੜੇ, ਸਾਡੇ ਵਰਗੇ ਲੋਕਾਂ ਦੀ ਬਚਤ ਸੀ, ਸਾਡੀ ਕਮਾਈ ਸੀ ਉਹ, ਪਰ ਕੁਝ ਅਧਿਕਾਰੀਆਂ ਦੀ ਚੌਕਸੀ ਕਾਰਨ ਉਹ ਜਿਹੜਾ ਚੂਨਾ ਸਰਕਾਰ ਨੂੰ ਲੱਗਣਾ ਸੀ ਜਾਂ ਸਾਨੂੰ ਲੱਗਣਾ ਸੀ ਉਹ ਬਚ ਗਿਆ।
ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਇਹ ਮੁੱਦਾ ਇਸ ਕਰਕੇ ਮਹੱਤਵਪੂਰਨ ਹੋ ਗਿਆ ਕਿ ਇਹਨਾਂ ਮੁੱਦਿਆਂ ਦੇ ਉੱਤੇ, ਛੋਟੇ-ਛੋਟੇ ਮਸਲਿਆਂ ਦੇ ਉੱਤੇ 383 ਕਰੋੜ ਪੁਆਇੰਟ 53 ਲੱਖ ਰੁਪਈਆ ਜਾਂ 384 ਕਰੋੜ ਰੁਪਈਆ, ਇੰਨੇ ਕੁ ਮਤਲਬ ਜਿਹੜੇ ਘੁਟਾਲੇ ਹੁੰਦੇ ਨੇ ਜਾਂ ਘਪਲੇ ਹੁੰਦੇ ਨੇ, ਉਹਨਾਂ ਨੂੰ ਕਦੇ ਪੰਜਾਬ ਵਾਸੀ ਗੌਲਦੇ ਹੀ ਨਹੀਂ। ਅਸਲ ਦੇ ਵਿੱਚ ਮਸਲਾ ਕੀ ਹੋਇਆ, ਪੰਜਾਬ ਚਾਹੁੰਦੇ ਦੇ ਵਿੱਚ ਮਸਲਾ ਕੀ ਹੋਇਆ? ਕੁਝ ਦਿਨ ਪਹਿਲਾਂ, 2-3 ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ ਕਿ ਕੇਂਦਰ ਸਰਕਾਰ ਨੇ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਹੁੰਦੀ ਹੈ, ਉਸ ਦੇ ਤਹਿਤ ਪੰਜਾਬ ਸਰਕਾਰ ਨੇ ਕੁਝ ਸੜਕਾਂ ਸ਼ੁਰੂ ਕਰਨੀਆਂ ਸੀ, ਸੜਕਾਂ ਅਤੇ ਪੁਲਾਂ ਦਾ ਨਿਰਮਾਣ ਸ਼ੁਰੂ ਕਰਨਾ ਸੀ, ਪਰ ਜਿਹੜੇ ਕੰਮਾਂ ਦੇ ਟੈਂਡਰ ਨਹੀਂ ਭਰੇ ਗਏ ਸਨ ਜਾਂ ਜਿਹੜਾ ਕੰਮ ਸ਼ੁਰੂ ਨਹੀਂ ਹੋਇਆ ਸੀ, ਉਸ ਦਾ ਪੈਸਾ ਕੇਂਦਰ ਸਰਕਾਰ ਨੇ ਵਾਪਸ ਲੈ ਲਿਆ ਸੀ। ਪਰ ਇਸ ਤੋਂ ਬਾਅਦ ਅੱਜ ਜਦੋਂ ਕੀ ਚਾਹੁੰਦਾ ਹੈ ਪੰਜਾਬ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ, ਤਾਂ ਤੁਹਾਨੂੰ ਵਿਖਾਉਣਾ ਚਾਹੁੰਦਾ ਕਿ ਪੇਂਡੂ ਲਿੰਕ ਸੜਕਾਂ ਅਸਲ ਦੇ ਵਿੱਚ ਕੰਮ ਕਿਸ ਤਰੀਕੇ ਨਾਲ ਕਰਦੀਆਂ ਨੇ। ਮੇਰੇ ਬਿਲਕੁਲ ਪਿੱਛੇ ਜਿਹੜਾ ਕੈਮਰੇ ਦੇ ਰਾਹੀਂ ਤੁਹਾਨੂੰ ਨਜ਼ਰ ਆਏਗਾ, ਇਹ ਕਿਸੇ ਪਿੰਡ ਨੂੰ ਜਾ ਰਹੀ, ਅਸੀਂ ਵੀ ਪਿੰਡ ਦੇ ਵਿੱਚ ਹੀ ਖਲੋਤੇ ਹਾਂ, ਇੱਕ ਪਿੰਡ ਤੋਂ ਦੂਜੇ ਪਿੰਡ ਨੂੰ ਜਾ ਰਹੀ ਇਹ ਲਿੰਕ ਸੜਕ ਹੈ ਤੇ ਉਸ ਲਿੰਕ ਸੜਕ ਦੇ ਵਿਚਾਲੇ ਪਿਆ ਹੋਇਆ ਇਹ ਬਹੁਤ ਵੱਡਾ ਖੱਡਾ, ਟੋਆ ਕਹਿ ਸਕਦੇ ਹਾਂ। ਇਹਨਾਂ ਖੱਡਿਆਂ ਅਤੇ ਇਹਨਾਂ ਟੋਇਆਂ ਦੀ ਭਰਪਾਈ ਕਰਨ ਦੇ ਲਈ, ਸੁਣ ਲਓ ਧਿਆਨ ਨਾਲ, ਇਹਨਾਂ ਟੋਇਆਂ ਅਤੇ ਇਹਨਾਂ ਖੱਡਿਆਂ ਦੀ ਭਰਪਾਈ ਕਰਨ ਦੇ ਲਈ ਵਰ੍ਹੇ 2025 ਅਤੇ 2026, ਯਾਨੀ ਕਿ ਚਾਲੂ ਵਿੱਤ ਵਰ੍ਹਾ 2025 ਅਤੇ 2026 ਦੇ ਲਈ ਕੁੱਲ 3369 ਕਿਲੋਮੀਟਰ ਲਿੰਕ ਸੜਕਾਂ ਜਿਹੜੀਆਂ ਸੀ, ਉਹਨਾਂ ਦੀ ਮੁਰੰਮਤ ਕੀਤੀ ਜਾਣੀ ਸੀ ਪੰਜਾਬ ਮੰਡੀ ਬੋਰਡ ਵੱਲੋਂ, ਜਿਨ੍ਹਾਂ ਦੀ ਲੰਬਾਈ ਬਣਦੀ ਸੀ 8872 ਕਿਲੋਮੀਟਰ। ਆਪਾਂ ਕਹਿ ਸਕਦੇ ਹਾਂ ਕਿ ਇਹ ਲਗਭਗ 9000 ਕਿਲੋਮੀਟਰ ਦੀ ਲੰਬਾਈ, ਸੜਕਾਂ ਦੀ ਲੰਬਾਈ 9000 ਕਿਲੋਮੀਟਰ ਜਿਹੜੀਆਂ ਲਿੰਕ ਸੜਕਾਂ, ਕੁੱਲ ਸੜਕਾਂ ਦੀ ਗਿਣਤੀ 3369 ਅਤੇ ਇਹਦੇ ਉੱਤੇ ਜਿਹੜੀ ਲਾਗਤ ਆਉਣੀ ਸੀ, ਉਹ ਲਾਗਤ ਆਉਣੀ ਸੀ 1558 ਕਰੋੜ ਰੁਪਈਆ ਜਾਂ ਆਪਾਂ ਕਹਿ ਲਈਏ 1560 ਕਰੋੜ ਰੁਪਈਆ। ਇਹ ਮੋਟਾ ਜਿਹਾ ਇੱਕ ਅਨੁਮਾਨਿਤ ਜਿਹੜਾ ਅੰਦਾਜ਼ਾ ਸੀ, ਉਹ ਅੰਦਾਜ਼ਾ ਲਗਾਇਆ ਗਿਆ। ਇਸ ਤਖਮੀਨੇ ਦੇ ਮੁਤਾਬਕ, ਤਖਮੀਨਾ ਅੰਦਾਜ਼ੇ ਨੂੰ ਕਿਹਾ ਜਾਂਦਾ ਹੈ, ਅਨੁਮਾਨ ਨੂੰ ਕਿਹਾ ਜਾਂਦਾ ਹੈ। ਇਹ ਤਖਮੀਨਾ ਮਤਲਬ ਕੁਝ ਅਧਿਕਾਰੀਆਂ ਨੇ, ਪੰਜਾਬ ਮੰਡੀ ਬੋਰਡ ਦੇ ਕੁਝ ਅਧਿਕਾਰੀਆਂ ਨੇ ਬਣਾ ਕੇ ਉੱਚ ਅਧਿਕਾਰੀਆਂ ਕੋਲੇ ਭੇਜਿਆ ਕਿ ਭਾਈ ਇੰਨੀਆਂ ਸੜਕਾਂ, 3369 ਸੜਕਾਂ ਨੇ, 8872 ਕਿਲੋਮੀਟਰ ਉਹਨਾਂ ਦੀ ਲੰਬਾਈ ਬਣਦੀ ਆ ਤੇ 1558 ਯਾਨੀ ਕਿ 1560 ਕਰੋੜ ਰੁਪਈਆ ਇਹਦੇ ਉੱਤੇ ਲਾਗਤ ਆਏਗੀ। ਇਹ ਤਖਮੀਨਾ ਯਾਨੀ ਕਿ ਇਹ ਅਨੁਮਾਨਿਤ ਜਿਹੜੇ ਅੰਦਾਜ਼ੇ ਨੇ, ਉਹ ਅਸੀਂ ਤੁਹਾਨੂੰ ਲਗਾ ਕੇ ਭੇਜਦੇ ਹਾਂ। ਇਹ ਸਾਰਾ ਕੁਝ ਪਾਸ ਹੋ ਗਿਆ।
ਪਰ ਇੱਥੇ ਪੰਜਾਬ ਸਰਕਾਰ ਵਧਾਈ ਦੀ ਪਾਤਰ ਕਿਵੇਂ ਬਣਦੀ ਹੈ? ਇੱਥੇ ਪੰਜਾਬ ਸਰਕਾਰ ਵਧਾਈ ਦੀ ਪਾਤਰ ਇਸ ਤਰੀਕੇ ਨਾਲ ਬਣਦੀ ਹੈ ਕਿ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਰੌਲਾ ਅਸੀਂ ਬਹੁਤ ਦੇਰ ਤੋਂ ਪਾ ਰਹੇ ਹਾਂ, ਮਸਨੂਈ ਬੁੱਧੀ ਦਾ ਰੌਲਾ ਬਹੁਤ ਦੇਰ ਤੋਂ ਪਾ ਰਹੇ ਹਾਂ, ਉਸ ਦੇ ਚੰਗੇ ਪੱਖ ਅਤੇ ਮਾੜੇ ਪੱਖਾਂ ਨੂੰ ਜਦੋਂ ਆਪਾਂ ਸਾਰੇ ਲਗਾਤਾਰ ਘੋਖ ਰਹੇ ਹਾਂ, ਤਾਂ ਇੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਪੰਜਾਬ ਸਰਕਾਰ ਅਤੇ ਪੰਜਾਬ ਮੰਡੀ ਬੋਰਡ ਦੇ ਕੁਝ ਇੱਕ ਇਮਾਨਦਾਰ ਅਧਿਕਾਰੀਆਂ ਦੀ ਆਪਸ ਦੀ ਜਿਹੜੀ ਇੱਕ ਇਕੱਠੀ ਹੋਈ ਸਮਝ ਹੈ, ਉਸ ਨੇ ਪੰਜਾਬੀਆਂ ਦੀ ਖਾਸੀ ਵੱਡੀ ਜਿਹੜੀ ਬਚਤ ਹੈ ਉਹ ਬਚਤ ਕਰ ਲਈ ਹੈ, ਜਿਹੜੀ ਕਿ 384 ਕਰੋੜ ਰੁਪਈਏ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੀ ਹੈ। ਕਿਵੇਂ ਆਉਂਦੀ ਹੈ? ਇਹ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਸ਼ੁਰੂਆਤ ਕੀਤੀ ਸੀ ਵਰ੍ਹੇ 2022 ਤੇ 2023 ਦੇ ਵਿੱਚ। ਕੀ ਸ਼ੁਰੂਆਤ ਕੀਤੀ ਸੀ? ਪੰਜਾਬ ਸਰਕਾਰ ਨੇ ਸ਼ੁਰੂਆਤ ਕੀਤੀ ਸੀ ਕਿ ਜਿਹੜੇ ਮਹਿਕਮੇ ਸਾਨੂੰ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਦੇ ਦਿਖਾਈ ਦਿੰਦੇ ਨੇ, ਉਹਨਾਂ ਮਹਿਕਮਿਆਂ ਦੇ ਦੁਆਰਾ ਜਿਹੜੇ ਵੀ ਐਸਟੀਮੇਟ ਭੇਜੇ ਜਾਂਦੇ ਨੇ, ਜਿਹੜੇ ਤਖਮੀਨੇ ਭੇਜੇ ਜਾਂਦੇ ਨੇ, ਜਿਹੜੇ ਅੰਦਾਜ਼ੇ ਭੇਜੇ ਜਾਂਦੇ ਨੇ, ਜਿਹੜੇ ਅਨੁਮਾਨ ਭੇਜੇ ਜਾਂਦੇ ਨੇ, ਉਹਨਾਂ ਅਨੁਮਾਨਾਂ ਨੂੰ ਪਹਿਲਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਘੋਖਿਆ ਜਾਵੇ, ਯਾਨੀ ਕਿ ਉਹਨਾਂ ਦਾ ਸਰਵੇ ਕੀਤਾ ਜਾਵੇ। 2023 ਦੇ ਵਿੱਚ, 22-23 ਦੇ ਵਿੱਚ ਜਦੋਂ ਇਹ ਸਰਵੇ ਕੀਤਾ ਗਿਆ ਸੀ, ਉਦੋਂ ਵੀ ਇਦਾਂ ਹੀ ਕੁਝ ਅਧਿਕਾਰੀਆਂ ਨੇ ਸੜਕਾਂ ਦੀ ਲੰਬਾਈ ਬਹੁਤ ਜ਼ਿਆਦਾ ਦੱਸਤੀ ਸੀ ਔਰ ਸੜਕਾਂ ਦੇ ਵਿੱਚ ਪਏ ਹੋਏ ਜਿਹੜੇ ਟੋਏ ਨੇ, ਇਹ ਜਿਹੜਾ 1558 ਕਰੋੜ ਰੁਪਈਆ ਜਿਹੜਾ ਲਾਗਤ ਆਉਣੀ ਸੀਗੀ, ਜਿਹੜੀ ਬਣਾ ਕੇ ਭੇਜੀ ਸੀ ਉਹਨਾਂ ਨੇ, 1558 ਕਰੋੜ ਰੁਪਈਆ ਲਾਗਤ ਇਸ ਗੱਲ ਦੀ ਆਉਣੀ ਸੀ ਕਿ ਪੰਜਾਬ ਮੰਡੀ ਬੋਰਡ ਨੇ ਪੰਜਾਬ ਦੀਆਂ ਵੱਖ-ਵੱਖ ਜਾ ਰਹੀਆਂ ਲਿੰਕ ਸੜਕਾਂ ਦੇ ਉੱਤੇ ਜਿਹੜੇ ਵੱਡੇ ਵੱਡੇ ਟੋਏ ਪਏ ਹੋਏ ਨੇ, ਜਿਹੜੇ ਖੱਡੇ ਪਏ ਹੋਏ ਨੇ, ਜਾਂ ਜਿੱਥੋਂ ਪੈਚ ਵਰਕ ਹੋਣ ਵਾਲਾ ਹੈ, ਜਾਂ ਜਿੱਥੋਂ ਮੁਰੰਮਤ ਹੋਣ ਵਾਲੀ ਹੈ, ਇਹ ਸਾਰਾ ਕੁਝ, ਇਹ ਜਿਹੜੀ 1558 ਕਰੋੜ ਰੁਪਈਏ ਦੀ ਲਾਗਤ ਸੀ, ਉਹ ਪੰਜਾਬ ਦੀਆਂ ਇਹਨਾਂ ਲਿੰਕ ਸੜਕਾਂ ਦੇ ਉੱਤੇ ਪਏ ਹੋਏ ਵੱਡੇ ਵੱਡੇ ਟੋਏ, ਵੱਡੇ ਵੱਡੇ ਖੱਡੇ ਭਰਨ ਦੇ ਕੰਮ ਆਉਣੇ ਸੀ। ਪਰ ਗੱਲ ਉਹੀ ਹੈ ਨਾ ਕਿ ਕਹਿੰਦੇ ਜਿਹੜਾ ਦੂਜੇ ਲਈ ਟੋਆ ਪੱਟਦਾ ਪਹਿਲਾਂ ਉਹਦੇ ਲਈ ਆਪ ਤਿਆਰ ਹੁੰਦਾ ਹੈ। ਹਾਲਾਂਕਿ ਪੰਜਾਬ ਨੂੰ ਹਰ ਰੋਜ਼ ਲੁੱਟਣ ਵਾਲੇ ਬਹੁਤ ਆਉਂਦੇ ਨੇ ਤੇ ਬਹੁਤ ਚਲੇ ਜਾਂਦੇ ਨੇ, ਪੰਜਾਬੀ ਫੇਰ ਵੀ ਫਰਾਖ ਦਿਲ ਨੇ। ਪਰ ਐਤਕੀ ਕੀ ਹੋਇਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਦੁਬਾਰਾ ਫਿਰ ਉਹੀ ਕੰਮ ਕੀਤਾ ਜਿਹੜਾ 2022 ਤੇ 2023 ਦੇ ਵਿੱਚ ਕੀਤਾ ਸੀਗਾ, ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਜਿੰਨੀ ਲੰਬਾਈ ਤੇ ਜਿੰਨੇ ਖੱਡੇ ਦੱਸੇ ਸੀਗੇ, ਜਿੰਨੀਆਂ ਸੜਕਾਂ ਮਹਿਕਮੇ ਦੇ ਅਧਿਕਾਰੀਆਂ ਨੇ ਦਰਸਾਈਆਂ ਸੀਗੀਆਂ, ਜਿਨ੍ਹਾਂ ਨੇ ਪੈਸੇ ਆਪਣੀ ਜੇਬ ਦੇ ਵਿੱਚ ਪਾਉਣੇ ਸੀ ਜਾਂ ਉੱਪਰ ਤੱਕ ਪਹੁੰਚਾਉਣੇ ਸੀਗੇ, ਉਦੋਂ 60 ਕਰੋੜ ਦੀ ਬਚਤ ਹੋਈ ਤੇ ਐਤਕੀ 384 ਕਰੋੜ ਰੁਪਏ ਦੀ ਬਚਤ ਹੋਊਗੀ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਦੱਸਤਾ ਕਿ ਜਿੰਨੀਆਂ ਸੜਕਾਂ ਇਹ ਦੱਸ ਰਹੇ ਨੇ, ਮਤਲਬ ਜਿੰਨੀਆਂ ਸੜਕਾਂ ਮਹਿਕਮੇ ਦੇ ਅਧਿਕਾਰੀਆਂ ਨੇ ਬਣਾ ਕੇ ਭੇਜੀਆਂ ਨੇ, ਉਹਨਾਂ ਦੇ ਵਿੱਚੋਂ ਮਤਲਬ 369।
3369 ਸੜਕਾਂ, ਮਤਲਬ 3370 ਸੜਕਾਂ ਉਹਨਾਂ ਨੇ ਅੰਦਾਜ਼ਾ ਲਾ ਕੇ ਭੇਜੀਆਂ। ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਉਹਨਾਂ ਦਾ ਸੱਚ ਤੇ ਝੂਠ ਫੜ ਲਿਆ, ਦੱਸਤਾ ਕਿ ਭਾਈ ਆਹ ਸੜਕ ਤਾਂ ਬਿਲਕੁਲ ਓਕੇ ਹੈ, ਇਹ ਸੜਕ ਦੇ ਉੱਤੇ ਤਾਂ ਟੋਏ ਹੀ ਨਹੀਂ ਹੈਗੇ, ਜਾਂ ਇਹ ਸੜਕ ਦੇ ਉੱਤੇ ਜਿਹੜੇ ਟੋਏ ਨੇ ਉਹਨਾਂ ਨੂੰ ਜਿਹੜੀ ਪੂਰਨ ਦੀ ਲਾਗਤ ਆਏਗੀ ਉਹ ਤਾਂ ਸਿਰਫ 1000, 1100, 1500, 2000 ਰੁਪਈਆ। ਯਾਨੀ ਕਿ ਇਸ ਤਰੀਕੇ ਨਾਲ ਕੁੱਲ ਸੜਕਾਂ ਜਿਹੜੀਆਂ ਨੇ ਉਹ 3370 ਤੋਂ ਘਟ ਕੇ ਰਹਿ ਗਈਆਂ ਜੀ 2526, ਮਤਲਬ 400 ਸੜਕਾਂ ਦੇ ਲਗਭਗ ਸਿੱਧੀਆਂ ਹੀ ਕੱਟੀਆਂ ਗਈਆਂ, ਜਿਹੜੀਆਂ ਕਿ ਮਹਿਕਮਿਆਂ ਦੇ ਭ੍ਰਿਸ਼ਟ ਅਧਿਕਾਰੀਆਂ ਨੇ ਸਰਕਾਰ ਕੋਲੇ ਬਣਾ ਕੇ ਭੇਜੀਆਂ ਸੀ। ਇਸੇ ਤਰੀਕੇ ਨਾਲ ਜਿਹੜੀ ਲੰਬਾਈ ਬਣਦੀ ਸੀ 8872 ਕਿਲੋਮੀਟਰ ਪਹਿਲਾਂ, ਕਿ ਭਾਈ ਆਹ ਅੰਦਾਜ਼ਾ ਅਸੀਂ ਲਾ ਕੇ ਭੇਜਿਆ, ਤੇ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ AI ਦਾ ਸਰਵੇ ਹੋਇਆ ਤਾਜ਼ਾ ਹੁਣੇ, ਤਾਂ ਫਿਰ ਉਹ ਲੰਬਾਈ ਰਹਿ ਗਈ ਜੀ 7517 ਕਿਲੋਮੀਟਰ, ਯਾਨੀ ਕਿ 500 ਦੇ ਕਰੀਬ, 300, 350 ਦੇ ਕਰੀਬ ਜਿਹੜੀ ਹੈ ਲੰਬਾਈ ਹੈ ਸੜਕਾਂ ਦੀ, ਉਹ ਘਟ ਗਈ ਹੈ ਤੇ ਸੜਕਾਂ ਰਹਿ ਗਈਆਂ 2526। ਤੁਸੀਂ ਆਪ ਅੰਦਾਜ਼ਾ ਲਾਓ ਕਿ ਸਾਡੇ ਜਿਹੜੇ ਮਹਿਕਮਿਆਂ ਦੇ ਅਧਿਕਾਰੀ ਨੇ ਉਹਨਾਂ ਦੀਆਂ ਤਨਖਾਹਾਂ ਹੀ ਇੰਨੀਆਂ ਜ਼ਿਆਦਾ ਨੇ ਕਿ ਕਿਸੇ ਹੋਰ ਹੀਲੇ ਵਸੀਲੇ ਵੱਲ ਵੇਖਣ ਦੀ ਜਾਂ ਝਾਕਣ ਦੀ ਤਾਂ ਲੋੜ ਹੀ ਨਾ ਪਵੇ। ਅਸੀਂ ਉਸ ਧਰਤੀ ਦੇ ਵਾਸੀ ਹਾਂ ਜਿੱਥੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਫਲਸਫਾ ਦਿੱਤਾ ਹੋਇਆ ਸਾਨੂੰ, ਪਰ ਫਿਰ ਵੀ ਸਾਡੇ ਜਿਹੜੇ ਭ੍ਰਿਸ਼ਟ ਅਧਿਕਾਰੀ ਨੇ ਉਹਨਾਂ ਅਧਿਕਾਰੀਆਂ ਨੂੰ ਮਤਲਬ ਚੈਨ ਨਹੀਂ ਆਉਂਦਾ। ਉਹਨਾਂ ਨੇ ਜਨਤਾ ਦੀ ਲੁੱਟ ਕਿਸੇ ਨਾ ਕਿਸੇ ਤਰੀਕੇ ਨਾਲ ਕਰਨੀ ਹੁੰਦੀ ਹੈ। ਪਰ ਵਧਾਈ ਦਾ ਪਾਤਰ ਹੈ ਪੰਜਾਬ ਸਰਕਾਰ ਦਾ ਮਹਿਕਮਾ ਪੰਜਾਬ ਮੰਡੀ ਬੋਰਡ ਅਤੇ ਪੰਜਾਬ ਮੰਡੀ ਬੋਰਡ ਦੇ ਦੋ ਕਰਮਵਰ ਅਧਿਕਾਰੀ, ਇੱਕ ਸਕੱਤਰ ਰਾਮਵੀਰ ਸਿੰਘ ਜੀ ਅਤੇ ਉਹਨਾਂ ਦੇ ਚੀਫ ਇੰਜੀਨੀਅਰ ਜਤਿੰਦਰ ਸਿੰਘ ਭੰਗੂ ਹੋਰੀ ਇਸ ਸਾਰੇ ਮਾਮਲੇ ਦੇ ਵਿੱਚ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਨੇ ਦੋਵਾਂ ਨੇ ਇਹ ਸਰਵੇ ਦੁਬਾਰਾ ਲਾਂਚ ਕੀਤਾ, ਦੋ ਪੜਾਵਾਂ ਦੇ ਵਿੱਚ ਕੀਤਾ। ਭੁਲੇਖਾ ਇਹ ਸੀਗਾ ਕਿ ਸ਼ਾਇਦ ਇਹ ਹੋ ਸਕਦਾ ਕਿ ਪਹਿਲੀ ਵਾਰੀ ਜਿਹੜਾ ਸਰਵੇ ਕੀਤਾ ਹੋਵੇ ਉਸ ਦੇ ਵਿੱਚ ਇੰਨਾ ਫਰਕ ਨਾ ਆਵੇ ਕਿ ਜਿਹੜੀ 384 ਕਰੋੜ ਰੁਪਏ ਦੀ ਸਿੱਧੀ ਬਚਤ ਪੰਜਾਬ ਦੇ ਖਜ਼ਾਨੇ ਦੀ ਜਾਂ ਪੰਜਾਬ ਦੇ ਲੋਕਾਂ ਦੀ ਜਾਂ ਪੰਜਾਬ ਸਰਕਾਰ ਦੀ ਜਾਂ ਪੰਜਾਬ ਖਜ਼ਾਨੇ ਦੀ ਹੋ ਸਕੇ। ਫਿਰ ਉਹਨਾਂ ਨੇ ਦੂਜੇ ਵਾਰੀ ਇਸ ਸਰਵੇ ਨੂੰ ਹਾਇਰ ਕੀਤਾ। ਇਹ ਦੋ ਅਧਿਕਾਰੀ ਭੰਗੂ ਸਾਹਿਬ ਤੇ ਰਾਮਵੀਰ ਸਿੰਘ ਜੀ, ਇਹਨਾਂ ਨੇ ਜਦੋਂ ਦੂਜੀ ਵਾਰੀ ਸਰਵੇ ਕੀਤਾ ਤਾਂ ਉਹਦੀ ਜਿਹੜੀ ਵਿਸਥਾਰਤ ਤੇ ਕੰਪਲੀਟ ਰਿਪੋਰਟ ਸੀ, ਉਹ ਰਿਪੋਰਟ ਪੰਜਾਬ ਸਰਕਾਰ ਕੋਲੇ ਭੇਜੀ ਤੇ ਪੰਜਾਬ ਸਰਕਾਰ ਨੇ 2023 ਤੇ 2024-25 ਦਾ ਮਿਲਾਨ ਜਦੋਂ ਕਰਕੇ ਵੇਖਿਆ ਤੇ ਵੇਖਿਆ ਕਿ ਹਾਂ, ਸੱਚਮੁੱਚ ਇਸ ਦੇ ਵਿੱਚ ਗੜਬੜੀਆਂ ਹੁੰਦੀਆਂ ਨੇ। ਪਿੰਡਾਂ ਦੀਆਂ ਜਿਹੜੀਆਂ ਲਿੰਕ ਸੜਕਾਂ ਬਣਾਈਆਂ ਜਾਂਦੀਆਂ ਨੇ, ਲਿੰਕ ਸੜਕਾਂ ਦੀ ਜਿਹੜੀ ਮੁਰੰਮਤ ਕੀਤੀ ਜਾਂਦੀ ਹੈ, ਪਿੰਡਾਂ ਦੀਆਂ ਲਿੰਕ ਸੜਕਾਂ ਦੇ ਵੱਡੇ ਵੱਡੇ ਟੋਏ ਭਰਨ ਦੇ ਲਈ ਜਿਹੜੇ ਅਨੁਮਾਨਿਤ ਲਾਗਤ ਅੰਦਾਜ਼ੇ, ਜਿਹੜੇ ਤਖਮੀਨੇ ਬਣਾ ਕੇ ਮਹਿਕਮਿਆਂ ਦੁਆਰਾ ਸਰਕਾਰ ਕੋਲੇ ਭੇਜੇ ਜਾਂਦੇ ਨੇ, ਉਸ ਦੇ ਵਿੱਚ ਘਪਲੇਬਾਜ਼ੀ ਕੀਤੀ ਜਾਂਦੀ ਹੈ। ਸੋ ਪੰਜਾਬ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚੋਂ ਇਸ ਤਰੀਕੇ ਦੇ ਭ੍ਰਿਸ਼ਟ ਅਧਿਕਾਰੀ ਦੂਰ ਹੋਣ।
ਪੰਜਾਬ ਇਹ ਚਾਹੁੰਦਾ ਹੈ ਕਿ ਉਸ ਤਰੀਕੇ ਦੇ ਇਮਾਨਦਾਰ ਅਧਿਕਾਰੀ ਜਿਹੜੇ ਚੀਫ ਇੰਜੀਨੀਅਰ ਦੇ ਰੂਪ ਦੇ ਵਿੱਚ ਜਾਂ ਸਕੱਤਰ ਦੇ ਰੂਪ ਦੇ ਵਿੱਚ ਭੰਗੂ ਸਾਹਿਬ ਜਾਂ ਰਾਮਵੀਰ ਸਿੰਘ ਜੀ, ਜਿਨ੍ਹਾਂ ਨੇ ਇਹ ਆਪਣਾ ਫਰਜ਼ ਸਮਝਿਆ, ਆਪਣੀ ਜ਼ਿੰਮੇਵਾਰੀ ਸਮਝੀ ਕਿ ਜੇਕਰ ਸਾਡੇ ਕੋਲੇ ਸਾਇੰਸ ਦੀ ਇੱਕ ਤਕਨੀਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰੂਪ ਦੇ ਵਿੱਚ ਆਈ ਹੈ, ਮਨਸੂਈ ਬੁੱਧੀ ਦੇ ਰੂਪ ਦੇ ਵਿੱਚ ਆਈ ਹੈ, ਤਾਂ ਉਸ ਦਾ ਸਦਉਪਯੋਗ ਕੀਤਾ ਜਾਵੇ। ਸਦਉਪਯੋਗ ਕਰਕੇ ਤਾਂ ਉਹਨਾਂ ਨੇ ਸਾਰੀ ਰਿਪੋਰਟ ਜਿਹੜੀ ਆ ਉਹ ਪੰਜਾਬ ਸਰਕਾਰ ਦੇ ਅੱਗੇ ਰੱਖੀ। ਇਸੇ ਲਈ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ। ਪੰਜਾਬ ਇਹੋ ਚਾਹੁੰਦਾ ਹੈ ਕਿ ਪੰਜਾਬ ਜੇਕਰ ਮੁੜ ਤੋਂ ਪੈਰਾਂ ਸਿਰ ਖੜਾ ਹੋਏਗਾ, ਉਹ ਤਾਂ ਹੀ ਹੋਏਗਾ ਜੇਕਰ ਅਫਸਰਾਂ ਦੀ ਜਵਾਬਦੇਹੀ ਹੋਏਗੀ ਤੇ ਜਵਾਬ ਲੈਣ ਵਾਲੇ ਪੰਜਾਬ ਦੇ ਆਮ ਲੋਕ ਹੋਣਗੇ। ਆਪਣੇ ਕੈਮਰਾ ਸਹਿਯੋਗੀ ਸਤਨਾਮ ਸਿੰਘ ਦੇ ਨਾਲ ਪ੍ਰਿੰਸ ਭਾਰਦਵਾਜ, The TV NRI ਦੇ ਲਈ। ਸਤਿ ਸ੍ਰੀ ਅਕਾਲ।